ਤੇ ਸਾਹਮਣੇ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ, ਐਕਟੀਵਿਟੀਜ਼, ਗੇਮਸ, ਝੂਲੇ ਹਨਾ ਹੈਗੇ ਨੇ ਇੱਥੇ ਖੰਨੇ ਦੇ ਮੇਲੇ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਖੰਨੇ ਤੇ ਖੰਨੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਰੱਖੜੀਆਂ ਦੇ ਤਿਉਹਾਰ ਕਰਕੇ ਬਹੁਤ ਵੱਡਾ ਮੇਲਾ। ਤੇ ਇਹ ਜਿਹੜਾ ਇਹ ਮੇਲਾ, ਇਹਦੀ ਜਿਹੜੀ ਐਂਟਰੀ ਹੈ ਨਾ ਉਹ ਏਅਰਪਲੇਨ ਵਾਲੀ ਬਣੀ ਹੋਈ ਹੈ ਤੇ ਪਿੱਛੇ ਜਹਾਜ਼ ਵਾਲੀ ਜਿਹੜੀ ਉਹ ਐਂਟਰੀ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਇਹ ਸਾਰਾ ਆਪਾਂ ਤੁਹਾਨੂੰ ਮੇਲਾ ਜਿਹੜਾ ਉਹ ਦਿਖਾਉਂਦੇ ਆ। ਤੇ ਆਪਾਂ ਇਹ ਮੇਲੇ ਦੀ ਟਿਕਟ ਜਿਹੜੀ ਉਹ ਲੈ ਲਈ ਤੇ ਤੀਹ ਰੁਪਏ ਮੇਲੇ ਦੀ ਜਿਹੜੀ ਐਂਟਰੀ ਟਿਕਟ ਹੈ। ਤੇ ਪਿੱਛੇ ਇਹ ਸਾਰਾ ਮੇਲਾ ਲੱਗਿਆ ਹੋਇਆ, ਬਹੁਤ ਵੱਡੇ ਵੱਡੇ ਝੂਲੇ ਲੱਗੇ ਹੋਏ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਖੰਨੇ ਸ਼ਹਿਰ ਦਾ ਮੇਲਾ ਉਹ ਦਿਖਾਉਂਦੇ ਆ। ਤੇ ਕੁਝ ਇਸ ਤਰ੍ਹਾਂ ਦੀ ਇਹ ਮੇਲੇ ਦੀ ਜਿਹੜੀ ਉਹ ਐਂਟਰੀ ਬਣੀ ਹੋਈ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਜਹਾਜ਼ ਬਣਿਆ ਹੋਇਆ ਹਨਾ, ਤੇ ਉੱਪਰ ਲਿਖਿਆ ਹੋਇਆ ਅਮਰੀਕਨ ਏਅਰਲਾਈਨਜ਼। ਤੇ ਇਸ ਜਹਾਜ਼ ਦੇ ਵਿੱਚ ਦੀ ਜਿਹੜੀ ਉਹ ਐਂਟਰੀ ਆਪਾਂ ਕਰਾਂਗੇ ਤੇ ਬਹੁਤ ਖੂਬਸੂਰਤ ਐਂਟਰੀ ਜਿਹੜੀ ਉਹ ਬਣਾਈ ਹੋਈ ਹੈ। ਤੇ ਤੀਹ ਰੁਪਏ ਇਹ ਮੇਲੇ ਦੀ ਜਿਹੜੀ ਉਹ ਟਿਕਟ ਹੈ ਇੱਕ ਜਾਣੇ ਦੀ। ਤੇ ਚੱਲਦੇ ਹਾਂ ਆਪਾਂ ਐਂਟਰੀ ਜਿਹੜੀ ਉਹ ਕਰਦੇ ਹਾਂ ਮੇਲੇ ਦੇ ਵਿੱਚ। ਤੇ ਕੁਝ ਇਸ ਤਰ੍ਹਾਂ ਦੀ ਐਂਟਰੀ ਜਿਹੜੀ ਉਹ ਬਣਾਈ ਹੋਈ ਹੈ ਮੇਲੇ ਦੀ ਹੈ ਨਾ, ਤੇ ਜਹਾਜ਼ ਦੇ ਵਿੱਚ ਦੀ ਆਪਾਂ ਜਿਹੜਾ ਉਹ ਜਾਵਾਂਗੇ। ਤੇ ਇਹ ਸਾਰਾ ਜਹਾਜ਼ ਬਣਿਆ ਹੋਇਆ, ਬਿਲਕੁਲ ਜਿਵੇਂ ਅਸਲੀ ਜਹਾਜ਼ ਹੁੰਦਾ ਉਸੇ ਤਰ੍ਹਾਂ ਜਿਹੜਾ ਇਹ ਜਹਾਜ਼ ਬਣਾਇਆ ਹੋਇਆ। ਉੱਪਰ ਇਹਦੇ ਲਿਖਿਆ ਹੋਇਆ ਅਮਰੀਕਨ ਏਅਰਲਾਈਨਜ਼। ਤੇ ਚੱਲਦੇ ਹਾਂ ਆਪਾਂ ਇੱਥੋਂ ਐਂਟਰੀ ਜਿਹੜੀ ਉਹ ਕਰਦੇ ਹਾਂ। ਤੇ ਇੱਥੋਂ ਕੁਛ ਐਵੇਂ ਦਾ, ਤੇ ਅੰਦਰ ਉਸੇ ਤਰ੍ਹਾਂ ਫੋਟੋਆਂ ਜਿਹੜੀਆਂ ਲਾਈਆਂ ਹੋਈਆਂ ਨੇ ਜਿਵੇਂ ਪਾਇਲਟ ਜਹਾਜ਼ ਚਲਾਉਂਦੇ ਹੁੰਦੇ ਨੇ ਹਨਾ। ਤੇ ਇੱਧਰ ਪੈਸੇਂਜਰ ਜਿਹੜੇ ਉਹ ਦਿਖਾਏ ਹੋਏ ਨੇ। ਤੇ ਆਪਾਂ ਜਿਵੇਂ ਹੋਇਆ ਅੱਗੇ ਦੇਖਦੇ ਹੁੰਦੇ ਹਾਂ ਸਿੰਗਾਪੁਰ ਕਾਰਲੀ ਕਾਰਨੀਵਲ, ਉਵੇਂ ਇਹ ਅਮਰੀਕਨ ਏਅਰਲਾਈਨਜ਼ ਵਾਲਾ ਜਿਹੜਾ ਉਹ ਕਾਰਨੀਵਲ ਹੈ। ਤੇ ਸਾਹਮਣੇ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ। ਤੇ ਸਾਰਾ ਮੇਲਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਸ਼ਹਿਰ ਖੰਨੇ ਦੇ ਵਿੱਚ ਇਹ ਮੇਲਾ ਰੱਖੜੀਆਂ ਦੇ ਤਿਉਹਾਰ ਕਰਕੇ ਬਹੁਤ ਵੱਡਾ ਮੇਲਾ ਜਿਹੜਾ ਉਹ ਲੱਗਿਆ ਹਨਾ। ਤੁਸੀਂ ਇੰਜੋਏ ਕਰਨ ਜਿਹੜਾ ਉਹ ਆ ਸਕਦੇ ਹੋ ਮੇਲੇ ਦੇ ਵਿੱਚ। ਤੇ ਇਹ ਜਿਹੜਾ ਮੇਲਾ ਏ ਐਸ ਕਾਲਜ ਦੇ ਨੇੜੇ ਹੈ, ਅਮਲੋਹ ਰੋਡ ਤੇ ਵੂਮੈਨ ਕਾਲਜ ਆ ਜਿਹੜਾ ਏ ਐਸ ਹੈ ਨਾ, ਤੇ ਉਹਦੇ ਨੇੜੇ ਜਿਹੜਾ ਇਹ ਮੇਲਾ ਲੱਗਿਆ ਹੋਇਆ। ਤੇ ਐਂਟਰੀ ਤੇ ਕੁਛ ਆ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇਸ ਤਰ੍ਹਾਂ ਜਿਹੜੀਆਂ ਉਹ ਹੈਗੀਆਂ ਨੇ। ਤੇ ਕੁਝ ਇਸ ਤਰ੍ਹਾਂ ਦੀ ਐਂਟਰੀ ਇਹ ਮੇਲੇ ਦੀ ਜਿਹੜੀ ਉਹ ਬਣੀ ਹੋਈ ਹੈ। ਇੱਥੇ ਫੋਟੋਗ੍ਰਾਫੀ ਤੁਸੀਂ ਕਰਵਾ ਸਕਦੇ ਹੋ, ਜਿਵੇਂ ਟ੍ਰੇਨ ਬਣੀ ਹੋਈ ਹੈ ਹਨਾ। ਤੇ ਇੱਧਰ ਆਹ ਟਾਵਰ ਜਿਹੜਾ ਉਹ ਬਣਿਆ ਹੋਇਆ, ਐਫਲ ਟਾਵਰ, ਇੱਥੇ ਫੋਟੋਆਂ ਜਿਹੜੀਆਂ ਉਹ ਖਿਚਵਾ ਸਕਦੇ ਹੋ। ਤੇ ਰਾਤ ਨੂੰ ਇਹ ਮੇਲੇ ਦੇ ਵਿੱਚ ਜ਼ਿਆਦਾ ਰੌਣਕ ਹੁੰਦੀ ਹੈ, ਸ਼ਾਮ ਦੇ ਟਾਈਮ ਇਹ ਮੇਲਾ ਜਿਹੜਾ ਉਹ ਸ਼ੁਰੂ ਹੁੰਦਾ ਹਨਾ। ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਲੱਗੇ ਹੋਏ ਨੇ ਸਾਰੇ, ਆਪਾਂ ਤੁਹਾਨੂੰ ਜਿਹੜੇ ਦਿਖਾਉਂਦੇ ਆ। ਇੱਧਰ ਕਿਸ਼ਤੀ ਜਿਵੇਂ ਆਹ ਚੱਲ ਰਹੀ ਹੈ ਜਿਹੜੀ ਹੈ ਨਾ, ਨਾਲੇ ਚੰਡੋਲ। ਤੇ ਐਂਟਰੀ ਤੇ ਕੁਛ ਕੁ ਇੱਥੇ ਗੇਮਾਂ ਨੇ, ਤੁਸੀਂ ਗੇਮਾਂ ਖੇਡ ਕੇ ਇੰਜੋਏ ਕਰ ਸਕਦੇ ਹੋ। ਆਹ ਜਿਵੇਂ ਨਿਸ਼ਾਨੇ ਵਾਲੀ ਜਿਹੜੀ ਉਹ ਗੇਮ ਹੈਗੀ ਹੈ ਨਾ, ਤੁਸੀਂ ਨਿਸ਼ਾਨੇ ਲਾਉਣੇ ਨੇ, ਇਸ ਤਰ੍ਹਾਂ ਦੀਆਂ ਗੇਮਸ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਬਹੁਤ ਸਾਰੀਆਂ ਐਕਟੀਵਿਟੀਜ਼ ਹੈਗੀਆਂ ਨੇ ਇੰਜੋਏ ਕਰਨ ਵਾਸਤੇ, ਇੰਜੋਏ ਤੁਸੀਂ ਕਰ ਸਕਦੇ ਹੋ। ਆਹ ਜਿਵੇਂ ਫੁੱਟਬਾਲ ਵਾਲੀ ਗੇਮ ਹੈ, ਫੁੱਟਬਾਲ ਨਾਲ ਗਲਾਸ ਸਿੱਟਣੇ ਹੈ ਨਾ। ਇਹਨਾਂ ਦੀਆਂ ਵੱਖੋ ਵੱਖਰੀਆਂ ਜਿਹੜੀਆਂ ਉਹ ਟਿਕਟਾਂ ਨੇ, ਤੇ ਵੱਖੋ ਵੱਖਰੀਆਂ ਟਿਕਟਾਂ ਦੇ ਕੇ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਉਸੇ ਤਰ੍ਹਾਂ ਆਹ ਜਿਹੜੀ ਗੇਮ ਹੈਗੀ, ਇੱਥੇ ਬੋਲਾਂ ਜਿਹੜੀਆਂ ਉਹ ਪਾਉਣੀਆਂ ਨੇ ਹਨਾ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਇੰਜੋਏ ਵਾਸਤੇ ਇੱਥੇ ਹੈਗੀਆਂ ਨੇ ਸ਼ਹਿਰ ਖੰਨੇ ਦੇ ਮੇਲੇ ਦੇ ਵਿੱਚ। ਤੇ ਬਹੁਤ ਕੁਛ ਇੰਜੋਏ ਲਈ ਜਿਹੜਾ ਉਹ ਹੈਗਾ। ਤੇ ਇੱਧਰੋਂ ਝੂਲੇ ਆਪਾਂ ਤੁਹਾਨੂੰ ਜਿਹੜੇ ਉਹ ਦਿਖਾ ਦਿੰਦੇ ਆ। ਤੇ ਇੱਧਰ ਆਹ ਕਿਸ਼ਤੀ ਹੋ ਗਈ ਜਿਵੇਂ, ਜਿਵੇਂ ਆਪਾਂ ਦੱਸੀ ਆ ਵੀ ਇਹਦੀ ਐਂਟਰੀ ਟਿਕਟ ਤੀਹ ਰੁਪਏ ਆ, ਤੇ ਉਸੇ ਤਰ੍ਹਾਂ ਇਹ ਝੂਲਿਆਂ ਦੀਆਂ ਵੱਖੋ ਵੱਖਰੀਆਂ ਜਿਹੜੀਆਂ ਉਹ ਟਿਕਟਾਂ ਨੇਗੀਆਂ। ਤੇ ਹੋਰ ਅੱਗੇ ਚੱਲਦੇ ਆਂਗੇ ਆਪਾਂ, ਅੱਗੇ ਤੁਹਾਨੂੰ ਦਿਖਾ ਦਿੰਦੇ ਆਂਗੇ। ਆਹ ਜਿਵੇਂ ਇੱਧਰ ਟ੍ਰੇਨ ਚੱਲ ਰਹੀ ਹੈ, ਤੇ ਇਸ ਤਰ੍ਹਾਂ ਬਹੁਤ ਸਾਰੇ ਇੱਥੇ ਝੂਲੇ, ਛੋਟੇ ਬੱਚਿਆਂ ਵਾਲੇ ਵੀ ਝੂਲੇ ਜਿਹੜੇ ਉਹ ਹੈਗੇ ਨੇ। ਤੇ ਰੱਖੜੀਆਂ ਦੇ ਤਿਉਹਾਰ ਤੇ ਖੰਨੇ ਸ਼ਹਿਰ ਵਾਲਿਆਂ ਵਾਸਤੇ ਖਾਸ ਜਿਹੜਾ ਇਹ ਤੋਹਫਾ ਹੈ ਹਨਾ, ਰੱਖੜੀਆਂ ਦਾ ਜਿਹੜਾ ਉਹ ਮੇਲਾ ਲੱਗਿਆ। ਤੇ ਇਸ ਤਰ੍ਹਾਂ ਤੁਸੀਂ ਝੂਲਿਆਂ ਤੇ ਆ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋਗੇ। ਤੇ ਇੱਧਰ ਚੰਡੋਲ ਜਿਹੜਾ ਉਹ ਚੱਲ ਰਿਹਾ ਹਨਾ। ਤੇ ਆ ਵੀ ਕੁਝ ਹੋਰ ਛੋਟੇ ਬੱਚੇ ਵਾਲੇ ਝੂਲੇ ਇੱਥੇ ਜਿਹੜੇ ਉਹ ਹੈਗੇ ਨੇ, ਛੋਟੇ ਬੱਚੇ ਆ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ। ਤੇ ਉਹ ਇੱਕ ਆਪਾਂ ਝੂਲਾ ਤੁਹਾਨੂੰ ਹੋਰ ਦਿਖਾ ਦਿੰਦੇ ਆ, ਬਹੁਤ ਖਤਰਨਾਕ ਝੂਲਾ, ਤੇ ਬਿਲਕੁਲ ਸਿੱਧਾ ਹੋ ਜਾਂਦਾ, ਪੂਰਾ ਘੁੰਮਦਾ ਹੈ ਝੂਲਾ, ਤੁਸੀਂ ਦੇਖੋ। ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ, ਐਕਟੀਵਿਟੀਜ਼, ਗੇਮਸ, ਝੂਲੇ ਹਨਾ ਹੈਗੇ ਨੇ ਇੱਥੇ ਖੰਨੇ ਦੇ ਮੇਲੇ ਦੇ ਵਿੱਚ। ਤੁਸੀਂ ਆ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ ਸ਼ਹਿਰ ਖੰਨੇ ਦੇ ਵਿੱਚ। ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਹਨਾ, ਹਰੇਕ ਏਜ ਗਰੁੱਪ ਵਾਸਤੇ ਝੂਲੇ ਇੱਥੇ ਜਿਹੜੇ ਉਹ ਲੱਗੇ ਨੇ। ਇੰਜੋਏ ਤੁਸੀਂ ਜਿਹੜਾ ਉਹ ਆ ਕੇ ਕਰ ਸਕਦੇ ਹੋ। ਰੱਖੜੀਆਂ ਦੀਆਂ ਛੁੱਟੀਆਂ 'ਚ ਛੋਟੇ ਬੱਚੇ ਆਪਦੀਆਂ ਫੈਮਲੀਆਂ ਨਾਲ ਆ ਸਕਦੇ ਨੇ। ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਝੂਲਿਆਂ ਦੇ ਨਾਲ ਨਾਲ ਇੱਥੇ ਆਪਾਂ ਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਇੱਧਰ ਵੀ ਆ ਸਾਰੇ ਛੋਟੇ ਬੱਚਿਆਂ ਵਾਲੇ ਝੂਲੇ ਜਿਹੜੇ ਉਹ ਹੈਗੇ ਨੇ ਹਨਾ, ਛੋਟੇ ਬੱਚੇ ਟ੍ਰੇਨ ਦੇ ਵਿੱਚ ਬੈਠ ਸਕਦੇ ਨੇ। ਆਹ ਕੁਝ ਹੋਰ ਝੂਲੇ ਜਿਹੜੇ ਉਹ ਹੈਗੇ ਨੇ ਛੋਟੇ ਬੱਚਿਆਂ ਵਾਸਤੇ ਹਨਾ। ਤੇ ਇਸ ਤਰ੍ਹਾਂ ਬਹੁਤ ਸਾਰੇ ਝੂਲੇ ਇੱਥੇ ਜਿਹੜੇ ਉਹ ਲੱਗੇ ਹੋਏ ਨੇ, ਤੇ ਸਿਰਫ ਤੀਹ ਰੁਪਈਆਂ ਦੇ ਵਿੱਚ ਤੁਸੀਂ ਇਹ ਮੇਲਾ ਜਿਹੜਾ ਉਹ ਦੇਖ ਸਕਦੇ ਹੋਗੇ। ਤੇ ਆ ਵੀ ਇੱਥੇ ਇੱਕ ਝੂਲਾ ਛੋਟੇ ਬੱਚਿਆਂ ਵਾਲਾ, ਛੋਟਾ ਚੰਡੋਲ, ਜਿਵੇਂ ਆਪਾਂ ਤੁਹਾਨੂੰ ਵੱਡਾ ਚੰਡੋਲ ਦਿਖਾਇਆ ਸੀ, ਉਸੇ ਤਰ੍ਹਾਂ ਆਹ ਇੱਥੇ ਜਿਹੜਾ ਉਹ ਛੋਟਾ ਚੰਡੋਲ ਹੈ। ਤੇ ਬਾਈ ਹੱਥ ਨਾਲ ਘੁਮਾ ਰਿਹਾ ਇਹਨੂੰ, ਮੈਨੂਅਲ ਚੰਡੋਲ ਆ ਇਹ, ਉਹ ਜਨਰੇਟਰ ਨਾਲ ਚੱਲਦੇ ਨੇ, ਬਾਈ ਹੱਥ ਨਾਲ ਘੁਮਾ ਰਿਹਾ ਛੋਟੇ ਬੱਚਿਆਂ ਵਾਸਤੇ। ਇਹ ਵੀ ਘੈਂਟ ਲੱਗੀ ਯਾਰ ਚੀਜ਼ ਮੈਨੂੰ, ਨਾਲੇ ਛੋਟੇ ਬੱਚਿਆਂ ਦਾ ਚਾਅ ਪੂਰਾ ਹੋ ਜਾਂਦਾ ਤੇ ਨਾਲੇ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਛੋਟਾ ਚੰਡੋਲ ਹਰੇਕ ਵਾਰ ਨਵੀਂ ਤੋਂ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ। ਤੇ ਆ ਵੀ ਛੋਟੇ ਬੱਚੇ ਇਸ ਤਰ੍ਹਾਂ ਇੰਜੋਏ ਕਰਦੇ ਨੇ ਆ ਕੇ ਮੇਲੇ ਦੇ ਵਿੱਚ ਹਨਾ। ਤੇ ਛੋਟੇ ਬੱਚਿਆਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼, ਬਹੁਤ ਸਾਰੇ ਝੂਲੇ ਇੱਥੇ ਜਿਹੜੇ ਉਹ ਹੈਗੇ ਨੇ। ਤੇ ਆ ਵੀ ਇੱਥੇ ਹੈਗੀ ਹਨਾ, ਆਹ ਜਿਹੜੀ ਗੱਡੀ ਵਾਲੀ ਹੁੰਦੀ ਹੈ, ਇੱਕ ਦੂਏ ਦੇ ਵਿੱਚ ਮਾਰਦੇ ਹੁੰਦੇ ਆ, ਤੇ ਇਹ 'ਚ ਵੀ ਤੁਸੀਂ ਇੰਜੋਏ ਜਿਹੜਾ ਆ ਕੇ ਉਹ ਕਰ ਸਕਦੇ ਹੋ। ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ ਖੰਨੇ ਦੇ ਮੇਲੇ ਦੇ ਵਿੱਚ। ਤੇ ਇਹਦੀ ਵੀ ਟਿਕਟ ਹੈ, ਸਾਰੀਆਂ ਚੀਜ਼ਾਂ ਦੀ ਅਲੱਗੋ ਅਲੱਗ ਟਿਕਟ ਜਿਹੜੀ ਉਹ ਹੈਗੀ ਹੈ। ਸਾਰੇ ਆਪਦੀ ਫੈਮਲੀਆਂ ਨਾਲ ਆ ਕੇ ਇੰਜੋਏ ਕਰਦੇ ਨੇ ਹਨਾ। ਤੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਇੰਜੋਏ ਵਾਸਤੇ ਜਿਹੜੀਆਂ ਉਹ ਮਿਲਣਗੀਆਂ ਸ਼ਹਿਰ ਖੰਨੇ ਦੇ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਕੁਝ ਹੋਰ ਦਿਖਾ ਦਿੰਦੇ ਹਾਂ। ਇੱਧਰ ਕੁਛ ਕੁ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇੱਥੇ ਤੁਸੀਂ ਦੁਕਾਨਾਂ ਤੇ ਖਰੀਦਦਾਰੀ ਵੀ ਜਿਹੜੀ ਉਹ ਕਰ ਸਕਦੇ ਹੋ। ਜਿਵੇਂ ਆਹ ਸਾਹਮਣੇ ਵੀਹ ਵੀਹ ਰੁਪਏ ਸੇਲ ਹੋ ਗਈ ਹੈ ਨਾ, ਇਸ ਤਰ੍ਹਾਂ ਦਾ ਕਾਫੀ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲੂਗਾ। ਆ ਬਾਈ ਨੇ ਬੋਰਡ ਲਾਇਆ ਹੋਇਆ, ਲੈ ਵੀਹ ਰੁਪਏ ਸੇਲ, ਕੁਛ ਵੀ ਤੁਸੀਂ ਇੱਥੋਂ ਖਰੀਦਣਾ ਤੁਹਾਨੂੰ ਵੀਹ ਰੁਪਈਆਂ ਦਾ ਜਿਹੜਾ ਉਹ ਮਿਲੂ। ਤੇ ਇਸ ਤਰ੍ਹਾਂ ਸੇਲ ਵੀ ਜਿਹੜੀ ਉਹ ਲੱਗੀ ਹੋਈ ਆ, ਬਹੁਤ ਸਾਰੀਆਂ ਸ਼ਾਪਸ ਜਿਹੜੀਆਂ ਹੈਗੀਆਂ ਨੇ, ਕਾਫੀ ਸਾਰਾ ਸਮਾਨ ਤੁਸੀਂ ਇੱਥੋਂ ਜਿਹੜਾ ਉਹ ਖਰੀਦ ਸਕਦੇ ਹੋ। ਬਹੁਤ ਸਹੀ ਰੇਟਾਂ ਤੇ। ਤੇ ਕੁਝ ਬੱਚਿਆਂ ਦੇ ਖਿਡੌਣੇ ਵਗੈਰਾ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਖੰਨੇ ਸ਼ਹਿਰ ਦੇ ਵਿੱਚ ਅਮਲੋਹ ਰੋਡ ਤੇ ਜਿਹੜਾ ਇਹ ਕਾਰਨੀਵਲ ਲੱਗਿਆ ਹੋਇਆ। ਤੇ ਮੈਂ ਦੁਬਾਰਾ ਤਾਂ ਦੱਸ ਰਿਹਾ ਕਿਉਂਕਿ ਅੱਗੇ ਆਪਾਂ ਵੀਡੀਓ ਪਾਉਂਦੇ ਹਾਂ ਜਦੋਂ, ਫਿਰ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਨੇ ਵੀ ਐਡਰੈਸ ਦੱਸੋ ਹਨਾ ਪ੍ਰੋਪਰ। ਵੈਸੇ ਆਪਾਂ ਅੱਗੇ ਵੀ ਦੱਸਦੇ ਹੁੰਦੇ ਹਾਂ ਵੀਡੀਓ 'ਚ ਐਡਰੈਸ। ਤੇ ਇੱਧਰ ਕੁਛ ਨਾਲ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਹੈਗੀਆਂ ਨੇ ਇੱਥੇ, ਖਾ ਪੀ ਵੀ ਤੁਸੀਂ ਸਕਦੇ ਹੋ, ਗੋਲ ਗੱਪੇ ਵਗੈਰਾ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਰੀਆਂ ਹਨਾ। ਤੇ ਹਰੇਕ ਚੀਜ਼ ਤੁਹਾਨੂੰ ਇੱਥੋਂ ਇਹ ਮਿਲੂਗੀ ਮੇਲੇ ਦੇ ਵਿੱਚ ਇੰਜੋਏ ਵਾਸਤੇ ਹਨਾ। ਤੇ ਇਹਨਾਂ ਨੇ ਲਿਖਿਆ ਹੋਇਆ ਦਿੱਲੀ ਫਾਸਟ ਫੂਡ, ਖਾਣ ਪੀਣ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਆਪਾਂ ਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਹੋਰ ਦੇਖ ਲੈਣੇ ਆ ਜਾ ਕੇ ਮੇਲਾ। ਤੇ ਨਾਲ ਇੱਧਰ ਕੁਛ ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਜਿਹੜੀਆਂ ਉਹ ਹੈਗੀਆਂ ਨੇ, ਖਰੀਦਦਾਰੀ ਤੁਸੀਂ ਕਰਨੀ ਆ, ਖਰੀਦਦਾਰੀ ਵੀ ਤੁਸੀਂ ਇੱਥੋਂ ਜਿਹੜੀ ਉਹ ਕਰ ਸਕਦੇ ਹੋ, ਸ਼ੋਪਿੰਗ ਕਰਨੀ ਆ। ਝੂਲਿਆਂ ਦੇ ਨਾਲ ਨਾਲ ਇਸ ਤਰ੍ਹਾਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਆਹ ਸਾਈਡ ਵੀ ਕੁਛ ਕੁ ਝੂਲੇ ਜਿਹੜੇ ਉਹ ਹੈਗੇ ਨੇ, ਤੇ ਇੱਧਰ ਵੀ ਬਹੁਤ ਸਾਰੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਇੱਥੇ ਵੀ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੇ ਝੂਲੇ ਬਹੁਤ ਤਰ੍ਹਾਂ ਦੇ ਹਨਾ ਇੱਥੇ ਜਿਹੜੇ ਉਹ ਲੱਗੇ ਹੋਏ ਨੇਗੇ ਮੇਲੇ ਦੇ ਵਿੱਚ। ਤੇ ਅੱਗੇ ਆਪਾਂ ਚੱਲਦੇ ਹਾਂ, ਹੋਰ ਦੁਕਾਨਾਂ ਜਿਹੜੀਆਂ ਉਹ ਦੇਖ ਲੈਂਦੇ ਆਂਗੇ ਜਾ ਕੇ। ਤੇ ਆਹ ਵੀ ਇੱਥੇ ਕੁਛ ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਝੂਲਿਆਂ ਦੇ ਨਾਲ ਨਾਲ ਐਵੇਂ ਦੀਆਂ ਸ਼ੋਪਸ ਵੀ ਇੱਥੇ ਹੈਗੀਆਂ ਨੇ, ਤੁਸੀਂ ਸਮਾਨ ਖਰੀਦਣਾ ਆ, ਕੁਛ ਘਰਾਂ ਦਾ ਸਾਰਾ ਸਮਾਨ ਹੈ ਨਾ, ਕਿਚਨ ਕਿਚਨ ਦਾ ਸਮਾਨ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਤੇ ਆ ਉਸੇ ਤਰ੍ਹਾਂ ਟ੍ਰੇਨ ਵਾਲਾ ਝੂਲਾ, ਇਹ ਹਲੇ ਚੱਲ ਨਹੀਂ ਰਿਹਾ ਨਾ, ਇਹ ਵੀ ਇੱਥੇ ਜਿਹੜਾ ਉਹ ਹੈਗਾ। ਬਹੁਤ ਸਾਰੇ ਇੱਥੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ, ਤੁਸੀਂ ਆ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਸ਼ਾਮ ਤਕਰੀਬਨ ਛੇ ਸਾਢੇ ਛੇ ਵਜੇ ਮੇਲਾ ਇਹ ਜਿਹੜਾ ਉਹ ਸ਼ੁਰੂ ਹੋ ਜਾਂਦਾ, ਛੇ ਸਾਢੇ ਛੇ ਵਜੇ ਜਿਹੜਾ ਉਹ ਮੇਲਾ ਚੱਲ ਪਾਉਂਦਾ। ਤੇ ਇਸ ਤਰ੍ਹਾਂ ਦੀਆਂ ਇੱਥੇ ਗੇਮਸ ਹੈਗੀਆਂ ਨੇ, ਤੁਸੀਂ ਗੇਮਾਂ ਖੇਡ ਕੇ ਇੰਜੋਏ ਕਰ ਸਕਦੇ ਹੋ। ਆ ਜਿਵੇਂ ਰਿੰਗ ਪਾਉਣੇ ਇਹਨਾਂ ਦੇ ਵਿੱਚ ਹੈ ਨਾ, ਇਹਨਾਂ ਦੀ ਵੱਖੋ ਵੱਖਰੀ ਜਿਹੜੀ ਟਿਕਟ ਹੈ, ਤੇ ਇਹਦੇ 'ਚ ਵੀ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋਗੇ। ਤੇ ਝੂਲਿਆਂ ਦੇ ਨਾਲ ਨਾਲ ਖਾਣ ਪੀਣ ਵਾਲੀਆਂ ਜਿਹੜੀਆਂ ਉਹ ਸ਼ੋਪਸ ਵੀ ਹੈਗੀਆਂ ਨੇ, ਖਾ ਪੀ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਇੱਧਰ ਵੀ ਬਹੁਤ ਸਾਰੀਆਂ ਸਟਾਲਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਆ ਤੁਸੀਂ ਦੇਖ ਸਕਦੇ ਹੋ ਇੱਥੇ ਹੈ ਨਾ, ਪੀਜ਼ਾ ਹੱਟ ਜਿਵੇਂ ਹੋਗੀ। ਤੇ ਇਸ ਤਰ੍ਹਾਂ ਤੁਸੀਂ ਖਾ ਪੀ ਕੇ ਜਿਹੜਾ ਉਹ ਇੰਜੋਏ ਕਰ ਸਕਦੇ ਹੋਗੇ। ਤੇ ਇੱਧਰ ਵੀ ਸਾਹਮਣੇ ਜਿਵੇਂ ਆ ਪੰਜਾਬੀ ਜੁੱਤੀ ਵਾਲੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ, ਤੇ ਇੱਧਰ ਪੰਜਾਬੀ ਜੁੱਤੀਆਂ ਵੀ ਤੁਸੀਂ ਖਰੀਦ ਸਕਦੇ ਹੋ। ਇਸ ਤਰ੍ਹਾਂ ਸਟਾਲਾਂ ਜਿਹੜੀਆਂ ਉਹ ਇੱਥੇ ਲੱਗਦੀਆਂ ਨੇ। ਬਹੁਤ ਸਾਰੀਆਂ ਜੁੱਤੀਆਂ ਨੇ ਇਹਨਾਂ ਦੀ ਸਟਾਲ ਦੇ ਉੱਪਰ, ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਜਿਹੜੀਆਂ ਉਹ ਹੈਗੀਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਇਹਨਾਂ ਨੇ ਡਿਸਪਲੇ ਜਿਹੜੀਆਂ ਉਹ ਕੀਤੀਆਂ ਹੋਈਆਂ ਨੇ। ਇਸ ਤਰ੍ਹਾਂ ਵੱਖੋ ਵੱਖਰੀਆਂ ਸਟਾਲਸ ਵੀ ਜਿਹੜੀਆਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਸ਼ਹਿਰ ਖੰਨੇ ਦੇ ਵਿੱਚ ਜਿਹੜਾ ਇਹ ਮੇਲਾ ਲੱਗਿਆ ਹੋਇਆ, ਤੁਸੀਂ ਆ ਕੇ ਸ਼ੋਪਿੰਗ ਵੀ ਜਿਹੜੀ ਇੱਥੋਂ ਉਹ ਕਰ ਸਕਦੇ ਹੋ ਹਨਾ। ਤੇ ਬਹੁਤ ਵੱਡੇ ਵੱਡੇ ਝੂਲੇ ਤੇ ਵੱਖੋ ਵੱਖਰੀਆਂ ਸ਼ੋਪਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਸ਼ਾਮ ਦੇ ਟਾਈਮ ਬਹੁਤ ਰੌਣਕ ਜਿਹੜੀ ਇੱਥੇ ਹੋ ਜਾਂਦੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਹਨਾ, ਸ਼ਾਮ ਦੇ ਟਾਈਮ ਵਧੀਆ ਰੌਣਕ ਜਿਹੜੀ ਉਹ ਹੁੰਦੀ ਹੈ। ਤੇ ਇੱਧਰ ਕੁਝ ਹੋਰ ਆ ਟ੍ਰੇਨ ਜਿਵੇਂ ਆਹ ਜਿਹੜੀ ਚੱਲ ਰਹੀ ਆ ਹਨਾ। ਤੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਬਹੁਤ ਸਾਰੇ ਆਪਾਂ ਨੂੰ ਝੂਲੇ ਜਿਹੜੇ ਉਹ ਮਿਲ ਜਾਣਗੇ, ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ, ਬੱਚੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ। ਆ ਜਿਵੇਂ ਟ੍ਰੇਨ ਜਿਹੜੀ ਉਹ ਚੱਲ ਰਹੀ ਆ।
ਤੇ ਹਲੇ ਸਟਾਰਟ ਹੀ ਹੋਇਆ ਤਕਰੀਬਨ ਮੇਲਾ ਇਹ, ਇਹਨੂੰ ਥੋੜ੍ਹੇ ਦਿਨ ਹੋਏ ਨੇ ਮੇਲਾ ਸ਼ੁਰੂ ਹੋਏ ਨੂੰ ਹਨਾ, ਤੇ ਸਟਾਰਟਿੰਗ ਦਿਨ ਨੇ ਹਲੇ ਮੇਲੇ ਦੇ। ਲਓ ਜੀ, ਸ਼ਹਿਰ ਖੰਨੇ ਦਾ ਇਹ ਮੇਲਾ ਤੇ ਆ ਕੇ ਇੰਜੋਏ ਤੁਸੀਂ ਕਰ ਸਕਦੇ ਹੋ। ਖੰਨੇ ਸ਼ਹਿਰ ਦੇ ਮੇਲੇ ਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਕਰ ਸਕਦੇ ਹੋ, ਝੂਲੇ ਇੱਥੇ ਹੈਗੇ ਨੇ ਬਹੁਤ ਸਾਰੇ ਹਨਾ, ਤੇ ਹੋਰ ਆਪਣੀ ਫੈਮਿਲੀ ਦੇ ਨਾਲ ਸਾਰਾ ਤੁਸੀਂ ਟਾਈਮ ਸਪੈਂਡ ਜਿਹੜਾ ਉਹ ਕਰ ਸਕਦੇ ਹੋਗੇ। ਤੇ ਇੱਧਰ ਗੇਮਸ ਵੀ ਨੇ ਆ, ਜਿਵੇਂ ਬਾਈ ਇੱਕ ਨਿਸ਼ਾਨੇ ਲਾਉਣ ਲੱਗਿਆ ਹੋਇਆ ਹਨਾ, ਇਸ ਤਰ੍ਹਾਂ ਤੁਸੀਂ ਗੇਮਸ ਖੇਡ ਕੇ ਵੱਖੋ ਵੱਖਰੀਆਂ ਇੰਜੋਏ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਨਿਸ਼ਾਨੇ ਵਾਲੀਆਂ ਗੇਮਸ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਈਆਂ ਸੀ। ਲਓ ਜੀ, ਇਸ ਤਰ੍ਹਾਂ ਇੱਥੇ ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਮੇਲੇ ਦੇ ਵਿੱਚ, ਤੁਸੀਂ ਖੇਡ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਇਹਦੀ ਵੀ ਵੱਖੋ ਵੱਖਰੀਆਂ ਜਿਹੜੀਆਂ ਉਹ ਟਿਕਟਾਂ ਨੇ। ਤੇ ਕਿੰਨੀ ਟਿਕਟ ਹੈ ਬਾਈ ਇਹਦੀ? ਪਚਾਸ ਕੇ ਚਾਰ। ਠੀਕ ਹੈ, ਠੀਕ ਹੈ, ਪੰਜਾਹ ਦੇ ਚਾਰ ਨੇ, ਚਾਰ ਤੁਹਾਨੂੰ ਚਾਂਸ ਜਿਹੜੇ ਉਹ ਮਿਲਣਗੇ। ਆ ਬਾਈ ਲੱਗਿਆ ਹੋਇਆ ਲਾਉਣ ਲੈ, ਲੈ ਉਹ ਸਿੱਟਤਾ ਬਾਈ ਨੇ। ਜਿਹੜੀ ਚੀਜ਼ ਤੇ ਲੱਗਿਆ ਨਾ ਉਹ ਚੀਜ਼ ਮਿਲ ਜਾਂਦੀ ਆ। ਉਹ ਬਾਈ ਦਾ ਫਰੂਟੀ ਤੇ ਲੱਗਿਆ, ਜਿਵੇਂ ਹੁਣ ਬਾਈ ਨੂੰ ਫਰੂਟੀ ਮਿਲੂ। ਦੋ ਫਰੂਟੀਆਂ ਜਿੱਤੀਆਂ ਨੇ। ਠੀਕ ਹੈ, ਲੈ ਆ ਬਾਈ ਨੇ ਦੋ ਫਰੂਟੀਆਂ ਜਿੱਤ ਲਈਆਂ ਪੰਜਾਹ ਰੁਪਏ ਦੇ ਕੇ।
ਪੰਜਾਹ ਰੁਪਏ ਦੇ ਕੇ।
ਠੀਕ ਹੈ, ਠੀਕ ਹੈ, ਹੁਣ ਆਹ ਬਾਈ ਲਾਉਣ ਲੱਗਿਆ। ਲਓ ਵੀ, ਇਸ ਤਰ੍ਹਾਂ ਐਕਟੀਵਿਟੀਜ਼ ਤੁਸੀਂ ਜਿਹੜੀਆਂ ਉਹ ਕਰ ਸਕਦੇ ਹੋ ਹਨਾ, ਆ ਕੇ ਮੇਲੇ ਦੇ ਵਿੱਚ ਇੰਜੋਏ ਜਿਹੜਾ ਉਹ ਕਰ ਸਕਦੇ ਹੋ, ਵੱਖੋ ਵੱਖਰੀਆਂ ਐਕਟੀਵਿਟੀਜ਼, ਗੇਮਸ ਜਿਹੜੀਆਂ ਉਹ ਖੇਡ ਸਕਦੇ ਹੋ। ਤੇ ਤਕਰੀਬਨ ਸਾਰਾ ਮੇਲਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਤਾ ਸ਼ਹਿਰ ਖੰਨੇ ਦਾ। ਇੱਥੋਂ ਦਿਖਾ ਦਾਂਗੇ ਆਪਾਂ ਚੰਡੋਲ, ਤੇ ਇੱਥੋਂ ਬਹੁਤ ਸੋਹਣਾ ਵਿਊ ਆਉਂਦਾ ਚੰਡੋਲ ਦਾ, ਤੇ ਇੱਥੋਂ ਸਾਰਾ ਚੰਡੋਲ ਪੂਰਾ ਜਿਹੜਾ ਉਹ ਆਉਂਦਾ ਸਾਈਡ ਤੋਂ ਖੜ ਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਸ਼ਹਿਰ ਖੰਨੇ ਦਾ ਮੇਲਾ, ਜਿਹੜਾ ਕਿ ਰੱਖੜੀਆਂ ਦੇ ਤਿਉਹਾਰ ਕਰਕੇ ਸ਼ਹਿਰ ਖੰਨੇ ਦੇ ਵਿੱਚ ਮੇਲਾ ਲੱਗਿਆ। ਸੋ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।